ਸੀ ਸਾਡਾ ਮੁੰਡਾ ਜੀ ਸਤੁੱਕ ਦੇ ਕਰੀਬ ਜਿਮ ਗਿਆ ਹੋਇਆ ਸੀ ਮੰਮੀ ਵੀ ਰਹਿ ਗਈ ਨੇ ਸਾਡੇ ਡਿਪਰੈਸ਼ਨ ਉਹਦੇ ਬੀਪੀ ਦੇ ਪ੍ਰੋਬਲਮਾਂ ਤੇ ਹਾਰਟ ਦੀ ਪ੍ਰੋਬਲਮਾਂ ਤੇ ਉਹਨਾਂ ਦੀ ਦਵਾਈ ਮੁੱਕੀ ਹੋਈ ਸੀਗੀ ਉਹ ਲੈਣ ਗਿਆ ਹੋਇਆ ਸੀ ਆ ਤੁਸੀਂ ਹਾਰੇ ਤੋਂ ਇਹ ਮੈਡੀਕਲ ਸਟੋਰ ਤੋਂ ਹੈ ਤੇ ਉਦੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ ਕਹਿੰਦਾ ਮੈਂ ਆਉਣਾ ਤੇ ਫਿਰ ਉਹਦੇ ਘਰਾਂ ਤੇ 1.5 ਘੰਟੇ ਬਾਅਦ ਆਇਆ 9:30 ਵਜੇ ਇੱਥੇ ਤੇ ਇੱਥੇ ਆ ਕੇ ਗੱਡੀ ਲਾਈ ਤੇ ਗੱਡੀ ਲਾ ਕੇ ਉਹਨੇ ਜੀ ਗੇਟ ਖੋਲਣ ਲੱਗਿਆ ਜਾਓ ਗੇਟ ਖੋਲਣ ਲੱਗਿਆ ਜੀ ਦੋ ਗੱਡੀਆਂ ਭਰ ਕੇ ਆਈਆਂ ਨੇ ਤੇ ਸਾਡੇ ਮੁੰਡੇ ਤੇ ਹਮਲਾ ਕਰ ਦਿੱਤਾ ਤੇ ਇਹ ਹਮਲਾ ਕੀਤਾ ਜੀ ਕੁਲਵਿੰਦਰ ਸਿੰਘ ਕਾਲਾ ਤੇ ਬਾਕੀ ਬੰਟੀ ਜਸ ਸੋਨੂ ਤੇ ਬਾਕੀ ਇਹਦੇ ਨਾਲ ਹੋਰ ਨੇ ਜੀ ਪਪਾ ਪ੍ਰਦੀਪ ਉਹ ਉਧਰ ਸ਼ਿੰਗਾਰਾ ਇਹਨਾਂ ਨੇ ਮਿਲ ਕੇ ਆ ਕੇ ਉਹਨੇ ਬਾਕੀ ਹੋਰ ਜਿਹੜੇ ਘਰ ਦੇ ਨੇ ਉਹਨਾਂ ਦੇ ਆ ਕੇ ਹਮਲਾ ਕੀਤਾ ਕਿਸੇ ਇਹ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਆਈ ਸੀ ਜੀ ਕੋਈ ਅਣਪਛਾਤੇ ਵਿਅਕਤੀ ਕਥੇ ਦੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ ਪਰਚਨ ਤੰਗ ਪ੍ਰਚੰਨ ਕਰ ਰਹੇ ਆ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ ਤੇ ਸਾਨੂੰ ਹਾਲ ਦੀ ਘੜੀ ਮਿਲੇ ਨਹੀਂ ਸੀ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ ਜੋ ਯੂਨੀਵਰਸਿਟੀ ਦਾ ਪਾਰਟ ਆ ਜੀ ਅਸੀਂ ਪੜਤਾਲ ਕਰਕੇ ਅਸ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੋਵੇਗੀ ਕੀਤੀ ਜਾਵੇਗਾ ਮਾਮਲਾ ਤਾਂ ਜੀ ਬਸ ਸਾਡਾ ਬੇਟਾ ਮੇਰੀ ਦਵਾਈ ਲੈਣ ਗਿਆ ਸੀ ਉਹ ਇੱਥੇ ਰਹਿੰਦਾ ਵੀ ਨਹੀਂ ਸੀਗਾ ਇਹਨਾਂ ਦੀ ਦਾਦੀ ਦੀ ਡੈਥ ਹੋਈ ਸੀ ਉਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀ ਖਾਸ ਤੌਰ ਤੇ ਇਹਨਾਂ ਦੇ ਨਾਲ ਸਾਡਾ ਪਹਿਲਾਂ ਹੀ ਕੇਸ ਚੱਲ ਰਿਹਾ ਹੈ ਉਹਦੇ ਕਰਕੇ ਲਾਕ ਡਾਟ ਰੱਖਦੇ ਸੀਗੇ ਇਹ ਬੱਚੇ ਜਵਾਨ ਤਾਂ ਤੇ ਆਏ ਹੋਏ ਸੀ ਇਹਨਾਂ ਨੂੰ ਕਿਸੇ ਨਾ ਕਿਸੇ ਲੋਟਸ ਅੰਦਰ ਕਰਾ ਦਿੰਦੇ ਉਸ ਤੋਂ ਬਾਅਦ ਜਿਆ 9:30 ਹੋਏ ਅਸੀਂ ਅੰਦਰ ਹੀ ਸੀ ਸੰਤਾਂ ਖੜਕਾ ਦੜਕਾ ਸੁਣਿਆ ਸੀ ਭੱਜੇ ਬਾਹਰ ਆਏ ਆ ਕੇ ਤਾਂ ਨਾ ਤਾਂ ਸਾਡਾ ਗੱਡੀ ਚ ਬੈਠਾ ਸੀ ਸਾਡੀ ਗੱਡੀ ਦੀ ਭਾਨ ਤੋੜ ਹੋ ਰਹੀ ਸੀ ਜਦ ਅਸੀਂ ਬਾਹਰ ਆਈਆਂ ਤਾਂ ਸਾਡੇ ਪਰ ਹਮਲਾ ਕਰਕੇ ਆ ਗਏ ਮੈਂ ਤਾਂ ਉੱਥੇ ਡਿਗੇ ਗਈ ਗੇਟ ਕੋਲ ਜਾ ਕੇ ਤੇ ਗੁੜੀਆਂ ਫਿਰ ਆਪਣਾ ਭੱਜ ਗਈ ਉਹਨਾਂ ਤੋਂ ਬਈ ਬਚੀ ਆ ਮੰਦੇ ਦੋ ਗੱਡੀਆਂ ਭਰੀਆਂ ਹੋਈਆਂ ਸੀਗੀਆਂ ਬਾਕੀ ਦੂਸਰੇ ਲੋਟ ਸੀਗੇ ਬੰਦੇ ਇਹਨਾਂ ਦੇ 10 ਘਰ ਨੇ ਜਿਹੜੇ ਜਾਨੀ ਇਹ ਇਕੱਠੇ ਨਹੀਂ ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬੱਚੇ ਦੀ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉਹ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ ਹਾਂਜੀ ਪਿੰਡ ਦੇ ਨੇ ਜੀ ਉਹਨਾਂ ਦਾ ਪਹਿਲਾਂ ਕੇਸ ਚੱਲ ਰਿਹਾ ਜੀ ਸਾਡਾ ਕੋਈ ਘਰ ਦੇ ਵਿੱਚ ਸਾਡੇ ਕੋਈ ਹੈ ਉਹ ਨਹੀਂ ਬੰਦਾ ਹੁਣ ਵੀ ਅਸੀਂ ਆਪੇ ਰਾਤ ਵੀ ਅਸੀਂ ਆਪੇ ਗਈਆਂ ਥਾਣੇ ਹੁਣ ਵੀ ਅਸੀਂ ਉੱਥੇ ਹੀ ਚੱਲੇ ਆ ਸਾਡੀ ਕੋਈ ਸੁਣਵਾਈ ਨਹੀਂ ਹਾਲੇ ਹੋ ਰਹੀ ਹੈਗੀ ਕਿਸਾਨ ਨੂੰ ਸਾਫ਼ ਚਾਹੀਦਾ ਹਾਂ ਹਾਂਜੀ ਹਾਂਜੀ ਰਾਤ ਅਸੀਂ ਲਿਖਾ ਕੇ ਲਿਖਾਉਣ ਗਏ ਸੀ ਫਿਰ ਉਹ ਕਹਿੰਦੇ ਵੀ ਸਵੇਰ ਨੂੰ ਆ ਜਾਓ ਹੁਣ ਦੇਖੋ ਜਦਕਰ ਬੰਦਾ ਹੀ ਨਹੀਂ ਹੈਗਾ ਜੇ ਕੋਈ ਹੁਣ ਬੰਦਾ ਆਊ ਤਾਂ ਅਸੀਂ ਤੁਰ ਸਕਦੇ ਹਾਂ ਇਹਨਾਂ ਬੰਦੇ ਤਾਂ ਅਸੀਂ ਜਾ ਨਹੀਂ ਸਕਦੇ ਹੈਗੇ ਬਸ ਆ ਮਾਮਲਾ ਹੈ ਜੀ ਕੋਈ ਸਾਡੇ ਇਹਨਾਂ ਦਾ ਕਦੇ 1.5 ਸਾਲ ਹੋ ਗਿਆ ਬੱਚੇ ਨੂੰ ਆਏ ਨੂੰ ਕਦੇ ਇਹਨਾਂ ਦਾ ਲੜਾਈ ਪੜਾਈ ਨਹੀਂ ਇੱਕ ਇਹਨਾਂ ਦਾ ਹੁਣ ਚਾਚਾ ਜਿਹੜਾ ਪੱਪੇ ਦਾ ਉਹ 12ਵਾਂ ਆਇਆ ਹੋਇਆ ਹੈ ਜਿੱਦਣ ਦਾ ਉਹ ਆਇਆ ਜਣੀ ਉਸ ਦਿਨ ਦੇ ਇਹਨਾਂ ਨੇ ਬਾਲਾ ਉਹ ਕਰ ਲਿਆ ਯਾਨੀ ਬੇਟਾ ਤਾਂ ਸਾਡਾ ਹੋਣ ਆਇਆ ਉਹ ਵੀ ਗਾਦੀ ਮੁਕਵੀਂ ਸੀ ਉਹਦੇ ਭੋਗ ਕਰਕੇ ਆਇਆ ਸੀ ਅਸੀਂ ਤਾਂ ਉਹ ਪਹਿਲਾਂ ਹੀ ਇੱਥੇ ਰੱਖਦੇ ਹੈਗੇ ਵੀ ਲਾਕ ਡਾਟ ਕਰਕੇ ਬੱਸ ਜੀ ਸਾਨੂੰ ਇਨਸਾਫ ਚਾਹੀਦਾ ਜੀ ਸਾਡਾ ਬੱਚੇ ਦਾ ਪਤਾ ਲੱਗਣਾ ਚਾਹੀਦਾ ਸਾਡਾ ਬੱਚਾ ਕਿੱਥੇ ਹੈ ਸਾਨੂੰ ਰਾਤ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਇਹ ਨਹੀਂ ਪਤਾ ਵੀ ਇਹਨਾਂ ਨੇ ਉਹ ਕਿਤੇ ਸੱਟ ਸੁੱਟਤਾ ਸਾਨੂੰ ਕੋਈ ਪਤਾ ਨਹੀਂ ਹੈਗਾ ਕੋਈ ਗੱਲ ਵਗੈਰਾ ਕੰਟੈਕਟ ਵਗੈਰਾ ਨਾ ਜੀ ਸਾਡੀ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ ਮੇਰਾ ਨਾਮ ਹੀ ਮਨਦੀਪ ਕੌਰ ਹੈ ਇਹ ਕਿਹੜੇ ਪਿੰਡੋਂ ਮੈਂ ਇੱਥੇ ਮੁਸਕਾਵਾ ਤੋਂ ਆਏ ਮੇਰੇ ਤੇ ਪੇਕੇ ਨੇ ਕੀ ਮਾਮਲਾ ਮਾਮਲਾ ਇਹ ਹੋਇਆ ਸੀ ਸਾਡਾ ਮੁੰਡਾ ਜੀ ਸਤਕ ਦੇ ਕਰੀਬ ਜਿម ਗਿਆ ਹੋਇਆ ਸੀ ਆਈ ਮੰਮੀ ਵੀ ਰਹਿ ਗਈ ਨੇ ਸਾਡੇ ਡਿਪਰੈਸ਼ਨ ਉਹਦੇ ਬੀਪੀ ਦੇ ਪ੍ਰੋਬਲਮਾਂ ਤੇ ਹਾਰਡ ਵੀ ਪ੍ਰੋਬਲਮਾਂ ਤੇ ਉਹਨਾਂ ਦੀ ਦਵਾਈ ਮੁੱਕੀ ਹੋਈ ਸੀਗੀ ਉਹ ਲੈਣ ਗਿਆ ਹੋਇਆ ਸੀ ਆ ਪੁਸਹਾਰੇ ਤੋਂ ਇਹ ਮੈਡੀਕਲ ਸਟੋਰ ਤੋਂ ਇਹ ਤੇ ਉਦੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ ਕਹਿੰਦਾ ਮੈਂ ਆਉਣਾ ਤੇ ਫਿਰ ਉਹਦੇ ਜਗਾ ਘੰਟੇ ਡੇਢ ਘੰਟੇ ਬਾਅਦ ਆਇਆ 9:30 ਵਜੇ ਇੱਥੇ ਤੇ ਇੱਥੇ ਆ ਕੇ ਗੱਡੀ ਲਾਈ ਤੇ ਗੱਡੀ ਲਾ ਕੇ ਉਹਨੇ ਜੀ ਗੇਟ ਖੋਲਣ ਲੱਗਿਆ। ਜਦੋਂ ਗੇਟ ਖੋਲਣ ਲੱਗਿਆ ਜੀ ਦੋ ਗੱਡੀਆਂ ਭਰ ਕੇ ਆਈਆਂ ਨੇ ਤੇ ਸਾਡੇ ਮੁੰਡੇ ਤੇ ਹਮਲਾ ਕਰ ਦਿੱਤਾ। ਤੇ ਇਹ ਹਮਲਾ ਕੀਤਾ ਜੀ ਕੁਲਵਿੰਦਰ ਸਿੰਘ ਕਾਲਾ ਤੇ ਬਾਕੀ ਬੰਟੀ ਜਸ ਸੋਨੂ ਤੇ ਬਾਕੀ ਇਹਦੇ ਨਾਲ ਹੋਰ ਨੇ ਜੀ ਪਪਾ ਪ੍ਰਦੀਪ ਉਹ ਉਧਰ ਸ਼ਿੰਗਾਰਾ ਇਹਨਾਂ ਨੇ ਸਾਂ ਮਿਲ ਕੇ ਆ ਕੇ ਉਹਨੇ ਬਾਕੀ ਹੋਰ ਜਿਹੜੇ ਘਰ ਦੇ ਨੇ ਉਹਨਾਂ ਵੀ ਆ ਕੇ ਹਮਲਾ ਕੀਤਾ ਕਿ ਸਾਡੇ ਦੋ ਗੱਡੀਆਂ ਭਰ ਕੇ ਆਈਆਂ ਨੇ ਮੈਂ ਮੂਰੇ ਹੋਈ ਆ ਹਮਲਾ ਮੇਰੇ ਤੇ ਵੀ ਹੋਇਆ ਮੈਨੂੰ ਵੀ ਇਹਨਾਂ ਨੇ ਖਿੱਚ ਤੋ ਕੀਤੀ ਹੈ ਮੇਰੀ ਵੀ ਪੂਰੀ ਇਹਨਾਂ ਨੇ ਮੇਰੀ ਪਿੰਡ ਵੀ ਨੇ ਸਾਰੇ ਹਾਂਜੀ ਇਹ ਸਾਰੇ ਪਿੰਡ ਦੇ ਨੇ ਜੀ ਇਹ ਤਾਂ ਪੁਰਾਣਾ ਵੀ ਨਹੀਂ ਬਿਕਰੀ ਦੇ ਤੂੰ ਕੱਲੀ ਰੰਡੀ ਤੇ ਪਹਿਲਾਂ ਵੀ ਲਾਕਡਾਊਨ ਪਹਿਲਾਂ ਸਾਡਾ ਚੱਲਦਾ ਸੀ ਕੇਸ ਚੱਲਦਾ ਸੀਗਾ ਤੇ ਮੁੰਡੇ ਸਾਡੇ ਜਮਾਨ ਤੋਂ ਆਏ ਹੋਏ ਸੀਗੇ ਠੀਕ ਹੈ ਜੀ ਤੇ ਉਹ ਸਾਡਾ ਮੁੰਡਾ ਇੱਥੇ ਜ਼ਿਆਦਾ ਤਾਂ ਰਹਿੰਦਾ ਨਹੀਂ ਸੀਗਾ ਤੇਵਾ ਹੁਣ ਆਇਆ ਹੋਇਆ ਸੀ ਉਹ ਵੀ ਮਾਤਾ ਸਾਡੀ ਢਿੱਲੀ ਸੀ ਉਹਨੂੰ ਦਵਾਈ ਦਿਵਾਉਣੀ ਸੀ ਤਾਂ ਕਰਕੇ ਆਇਆ ਹੋਇਆ ਸੀਗਾ ਤੇ ਸਾਡੀ ਦਾਦੀ ਦਾ ਭੋਗ ਸੀਗਾ ਡੈਥ ਹੋ ਗਈ ਸੀ ਐਤਵਾਰ ਦਾ ਭੋਗ ਸੀਗਾ ਉਹ ਜਿਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀਗਾ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਸਾਡਾ ਮੁੰਡਾ ਹੈ ਤਾਂ ਘਰ ਨਹੀਂ ਮਿਲਿਆ ਹੈਗਾ ਸਾਨੂੰ ਮਿਲਿਆ ਨਹੀਂ ਹੈਗਾ ਲਾਪਤਾ ਸਾਨੂੰ ਇਹ ਤੱਕ ਨਹੀਂ ਪਤਾ ਉਹ ਹੈਗਾ ਕਿੱਥੇ ਕਿੱਥੇ ਨਹੀਂ ਹੈਗਾ ਖਬਰਾਂ ਉਹਨਾਂ ਨੇ ਮਾਰ ਕੇ ਸੜਤਾ ਹੋਵੇ ਦੀ ਨਾਲ ਲੈ ਗਏ ਸੀ ਕਿ ਸਾਡੇ ਮੁੰਡੇ ਵੀ ਪਤਾ ਹੀ ਨਹੀਂ ਲੱਗਿਆ ਹੈਗਾ ਕਿੱਥੇ ਹੈਗਾ ਅਸੀਂ ਤਾਂ ਵੀ ਗਾਹ ਸੁਣ ਕੇ ਅੰਦਰ ਆਏ ਆ ਅੰਦਰੋਂ ਭੱਜੇ ਆ ਭੱਜ ਕੇ ਆਏ ਆ ਦੇਖ ਫਟਾਫਟ ਆ ਜਾ ਨੂੰ ਘਾੜੀ ਗੱਡੀਆਂ ਭੰਦੇ ਪੈ ਸੀ ਮੁੰਡੇ ਸਾਡੇ ਪਤਾ ਹੀ ਨਹੀਂ ਕਿੱਥੇ ਦੇ ਨੇ ਅਸੀਂ ਰੌਲਾ ਪਾਇਆ ਫੇ ਭੱਜੇ ਫਟਾਫਟ ਗਾਹ ਨੰਗ ਕੇ ਜਰੇ ਸਾਨੂੰ ਇਨਸਾਫ ਮਿਲੇ ਸਾਡਾ ਮੁੰਡਾ ਜਿੱਥੇ ਹੈਗਾ ਸਾਡਾ ਮੁੰਡੇ ਦੇ ਦੱਸੋ ਕਿੱਥੇ ਆ ਅਸੀਂ ਤਾਂ ਇਹਨਾਂ ਉੱਤੇ ਕਿਡਨੈਪਿੰਗ ਦਾ ਵੀ ਪਰਚਾ ਪਾਵਾਂਗੇ ਸਾਡਾ ਮੁੰਡਾ ਨਾ ਨਹੀਂ ਕਰ ਲਿਆ ਇਹ ਇਹ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਆਈ ਸੀਗੀ ਕੋਈ ਅਣਪਛਾਤੇ ਵਿਅਕਤੀ ਕਿਸੇ ਦੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ ਪਰੇਸ਼ਾਨ ਤੰਗ ਪ੍ਰੇਸ਼ਾਨ ਕਰ ਰਹੇ ਆ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ ਤੇ ਸਾਨੂੰ ਹਾਲ ਦੀ ਘੜੀ ਮਿਲੇ ਨਹੀਂ ਸੀ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ ਜੋ ਯੂਨੀਵਰਸਿਟੀ ਰਿਪੋਰਟ ਆ ਜੀ ਅਸੀਂ ਪੜਤਾਲ ਕਰਕੇ ਅਸ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੋਵੇਗੀ ਕੀਤੀ ਜਾਵੇਗੀ